ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ।
ਇੱਕੋ ਦਿਨ ਤੋਰੀਆਂ ਦੋ ਸਕੀਆਂ ਧੀਆਂ ਤੇ ਪਿਤਾ ਰਹਿ ਗਿਆ ਬਿਲਕਦਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਸੌਖੀਆਂ ਨਹੀਂ ਹੁੰਦੀਆਂ ਧੀਆਂ ਪਾਲ ਪਲੋਸ ਕੇ ਬਗਾਨੇ ਘਰ ਤੋਰਨੀਆਂ। ਜਿੱਥੇ ਕਿ ਦੇਖਿਆ ਜਾਂਦਾ ਹੈ ਕਿ ਪੰਜਾਬੀਆਂ ਨੂੰ ਵਿਆਹ ਵਾਲੇ ਦਿਨ ਬੇਹੱਦ ਚਾਅ ਹੁੰਦਾ ਹੈ, ਬੇਸ਼ੱਕ ਮੁੰਡੇ ਦਾ ਵਿਆਹ ਹੋਵੇ, ਬੇਸ਼ੱਕ ਧੀ ਦਾ, ਪਰ ਧੀ ਦੀ ਵਿਦਾਈ ਵੇਲੇ ਅੱਖਾਂ ਦੇ ਵਿੱਚੋਂ ਪਿਤਾ ਦੇ ਆਏ ਹੰਝੂ ਹਰ ਇੱਕ ਬੰਦੇ ਦੀ ਅੱਖ ਹੋਈ ਨਮ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੇਖਿਆ ਜਾਵੇ ਕਿ ਵਿਆਹ ਵਾਲੇ ਦਿਨ ਪੰਜਾਬੀ ਆਪਣੇ ਵਿਆਹਾਂ ਦੇ ਵਿੱਚ ਬੇਹੱਦ ਜਸ਼ਨ ਤੇ ਚਾਅ ਮਨਾਉਂਦੇ ਹਨ ਤੇ ਇਸੇ ਚਾਅ ਨੂੰ ਲੈ ਕੇ ਪੰਜਾਬੀ ਆਪਣੀ ਕੀਤੀ ਹੋਈ ਕਮਾਈ ਵਿਆਹਾਂ ਉੱਪਰ ਉਡਾ ਦਿੰਦੇ ਹਨ। ਪਰ ਜਦੋਂ ਧੀ ਆਪਣੇ ਪਰਿਵਾਰ ਤੋਂ ਵੱਖ ਹੋ ਕੇ ਤੇ ਬੇਗਾਨੇ ਘਰ ਦੇ ਵਿੱਚ ਜਾਂਦੀ ਹੈ ਤਾਂ ਅੱਖਾਂ ਦੇ ਵਿੱਚ ਹੰਝੂ ਆਏ ਹਰ ਇੱਕ ਬੰਦੇ ਦੀ ਅੱਖ ਦੇ ਵਿੱਚੋਂ ਹੰਝੂ ਲਿਆ ਦਿੰਦੇ ਹਨ। ਸੌਖੇ ਨਹੀਂ ਹੁੰਦੇ ਦੋਸਤੋ ਘਰ ਆਪਣੇ ਛੱਡਣੇ ਧੀਆਂ ਨੂੰ, ਪਰ ਉਹਨਾਂ ਦੀ ਮਜਬੂਰੀ ਹੁੰਦੀ ਹੈ ਕਿ ਉਹ ਬੇਗਾਨੇ ਘਰ ਜਾਣਾ ਹੀ ਹੁੰਦਾ ਹੈ। ਜਿੱਥੇ ਕਿ ਦੋਸਤੋ ਧੀਆਂ ਨੂੰ ਇੱਕ ਧਨ ਪਰਾਇਆ ਵੀ ਕਿਹਾ ਜਾਂਦਾ ਹੈ। ਜਿੱਥੇ ਕਿ ਦੇਖੀਏ ਕਿ।